ਕੀ ਬਣੂ ਜਵਾਕਾਂ ਦਾ, ਬਾਪੂ ਦੇਖ ਕੇ ਭੁੱਬਾਂ ਮਾਰੇ। ਵਿਆਹ ਕਰਨਾ ਧੀ ਦਾ ਸੀ, ਰੁੜ੍ਹ ਗਏ ਬੈੱਡ ਕੁਰਸੀਆਂ ਸਾਰੇ। ਵਿਆਹ ਕਰਨਾ ਧੀ ਦਾ ਸੀ, ਰੁੜ੍ਹ ਗਏ ਬੈੱਡ ਕੁਰਸੀਆਂ ਸਾਰੇ। ਬਾਂਹ ਫੜ ਲੋ ਉਹਨਾਂ ਦੀ, ਜਿਨ੍ਹਾਂ ਦੇ ਡੁੱਬ ਗਿਆ ਰੈਣ ਬਸੇਰਾ। ਜਾਨ ਬਚਾ ਕੇ ਨਿਕਲੇ ਹਾਂ, ਸਤਿਗੁਰ ਭਾਣਾ ਮੰਨ ਕੇ ਤੇਰਾ। ਜਾਨ ਬਚਾ ਕੇ ਨਿਕਲੇ ਹਾਂ, ਸਤਿਗੁਰ ਭਾਣਾ ਮੰਨ ਕੇ ਤੇਰਾ। ਰੋਟੀ ਤਿੰਨ ਟਾਈਮ ਖਾਂਦੇ ਸੀ, ਬੈਠੇ ਤਿੰਨ ਦਿਨਾਂ ਦੇ ਭੁੱਖੇ। ਆ ਗਏ ਸਿੰਘ ਗੁਰੂ ਦੇ ਜੀ, ਓਏ ਹੁਣ ਨੀ ਮਰਦੇ ਭੁੱਖੇ। ਆ ਗਏ ਸਿੰਘ ਗੁਰੂ ਦੇ ਜੀ, ਓਏ ਹੁਣ ਨੀ ਮਰਦੇ ਭੁੱਖੇ। ਹੁਣ ਤਾਂ ਬਖ਼ਸ਼ ਲੋ ਦਾਤਾ ਜੀ, ਅਰਦਾਸਾਂ ਕਰਦਾ ਮੂਸਾ ਖੇੜਾ। ਹੁਣ ਤਾਂ ਬਖ਼ਸ਼ ਲੋ ਦਾਤਾ ਜੀ, ਕਰੇ ਅਰਦਾਸਾਂ ਮੂਸਾ ਖੇੜਾ। ਜਾਨ ਬਚਾ ਕੇ ਨਿਕਲੇ ਹਾਂ, ਸਤਿਗੁਰ ਭਾਣਾ ਮੰਨ ਕੇ ਤੇਰਾ। ਜਾਨ ਬਚਾ ਕੇ ਨਿਕਲੇ ਹਾਂ, ਸਤਿਗੁਰ ਭਾਣਾ ਮੰਨ ਕੇ ਤੇਰਾ।